ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ, ਉਹ ਰਹੂਗੀ ਜੀ ਆਰਕੰਡੀ ਦੇ ਸੂਟਾਂ ਦੇ। ਭੈਣਾਂ ਦੀ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ, ਬਹੁਤ ਜ਼ਿਆਦਾ ਕਾਲਸ। ਇਹ ਸੂਟਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੈ। ਪਹਿਲਾਂ ਵੀ ਆਪਾਂ ਇਹ ਫੈਬਰਿਕ ਦੋ ਵਾਰ ਰਿਪੀਟ ਕਰ ਚੁੱਕੇ ਹਾਂ, ਹੁਣ ਆਪਾਂ ਤੀਜੀ ਵਾਰ ਇਹ ਜਿਹੜਾ ਫੈਬਰਿਕ ਲੈ ਕੇ ਆਏ ਹਾਂ। ਕੁਛ ਕੁ ਪ੍ਰਿੰਟ ਨਵੇਂ ਨੇ, ਕੁਛ ਕੁ ਆਪਾਂ ਨੇ ਰੀਸਟਾਕ ਕੀਤੇ ਹੈ ਜੀ। ਤੇ ਦੇਖੋ ਜੀ, ਫਰਸਟ ਪ੍ਰਿੰਟ ਇਹ ਵਾਲਾ ਆ ਗਿਆ ਜੀ। ਇਹ ਨਵਾਂ ਪ੍ਰਿੰਟ ਆਏਗਾ, ਬਹੁਤ ਸੋਹਣਾ, ਤੇ ਕਾਟਨ ਦੀ ਬਾਟਮ ਰਹੂਗੀ ਤੇ ਆਰਕੰਡੀ ਦੀ ਸ਼ਰਟ ਰਹੂਗੀ। ਸੇਮ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਰਹੂਗੀ। ਬਹੁਤ ਸੋਹਣਾ ਸੂਟ ਹੈ ਜੀ। ਲਾਈਟ ਜਾਂ ਮਹਿੰਦੀ ਸ਼ੇਡ ਕਹਿ ਸਕਦੇ ਹਾਂਗੇ ਆਪਾਂ ਇਹਨੂੰ। ਬਹੁਤ ਸੋਹਣਾ ਸ਼ੇਡ ਹੈਗਾ। ਤੇ ਇਹਦੇ ਵਿੱਚ ਨੈਕਸਟ ਕਲਰ ਵੀ ਬੜਾ ਹੀ ਪਿਆਰਾ ਆਇਆ, ਬਲੈਕ ਐਂਡ ਫਰੋਜੀ ਦਾ ਕੰਬੀਨੇਸ਼ਨ ਹੈ। ਬਹੁਤ ਅੱਛਾ ਪ੍ਰਿੰਟ ਹੈਗਾ। ਤੇ ਦੇਖੋ, ਇਹ ਬਾਟਮ ਹੈ, ਸੈਲਫ ਪ੍ਰਿੰਟ ਦੀ ਬਾਟਮ ਰਹੂਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਫੈਬਰਿਕ ਹੈਗਾ ਇਹ। ਬਾਕੀ ਭੈਣਾਂ ਦੀ ਮੈਨੂੰ ਮੈਸੇਜ ਫਿਰ ਆਣਗੇ, ਪਹਿਲਾਂ ਵੀ ਆਉਂਦੇ ਆ, ਆਰਕੰਡੀ ਦੀ ਵੀਡੀਓਜ਼ ਪਾਉਂਦੇ ਆ ਜਦੋਂ ਆਪਾਂ ਵੀ ਇਹਦੇ ਵਿੱਚ ਲਾਈਨਿੰਗ, ਵੈਸੇ ਤਾਂ ਲਾਈਨਿੰਗ ਬੇਸ਼ੱਕ ਤੁਸੀਂ ਨਾ ਵੀ ਲਗਾਓ, ਕੋਈ ਐਦਾਂ ਦਾ ਸੀ ਥਰੂ ਤਾਂ ਹੈ ਨਹੀਂਗਾ ਇਹ ਫੈਬਰਿਕ, ਬਟ ਫਿਰ ਵੀ ਤੁਸੀਂ ਜੇ ਅੰਡਰ ਸ਼ਰਟ ਯੂਜ ਕਰ ਸਕਦੇ ਹੋ ਤਾਂ ਲਾਈਨਿੰਗ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਅੰਡਰ ਸ਼ਰਟ ਤਾਂ ਅੰਡਰ ਸ਼ਰਟ ਦੀ ਤਰ੍ਹਾਂ ਹੀ ਬੈਕ ਫਰੰਟ ਤੇ ਲਗਵਾ ਲਿਓ, ਸਲੀਵਸ ਤੇ ਕੋਈ ਨੀਡ ਹੈ ਨਹੀਂਗੀ। ਇਹ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਇਹ ਵਾਸ਼ ਕਰੇ ਤੋਂ ਬਾਅਦ ਬਿਲਕੁਲ ਸੌਫਟ ਹੋ ਜਾਂਦਾ ਹੈਗਾ, ਮਲਮਲ ਦੀ ਤਰ੍ਹਾਂ। ਆਰਕੰਡੀ ਦਾ ਸੂਟ, ਸੈਕਿੰਡ ਕਲਰ ਇਹ ਵਾਲਾ ਹੈ ਦੇਖੋ ਜੀ, ਤੇ ਐਂਡ ਥਰਡ ਪੀਸ ਇਹ ਵਾਲਾ ਆ ਗਿਆ। ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆਇਆ, ਇਹ ਵੀ ਨਵਾਂ ਜਿਹਾ ਪ੍ਰਿੰਟ ਆਇਆ ਹੈਗਾ, ਬਹੁਤ ਸੋਹਣਾ। ਬੜਾ ਪਿਆਰੇ ਪਿਆਰੇ ਜਿਹੇ ਪ੍ਰਿੰਟ ਹੈਗੇ ਨੇ। ਤੇ ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਵਾਲਿਆਂ ਦੀ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ। ਪਹਿਲਾਂ ਵਾਲੇ ਆਪਣੇ ਸੋਲਡ ਆਊਟ ਸੀਗੇ ਤੇ ਹੁਣ ਆਪਾਂ ਨੇ ਰੀਸਟਾਕ ਕੀਤੇ ਨੇਗੇ। ਬਹੁਤ ਪਿਆਰੇ ਜਿਹੇ ਪ੍ਰਿੰਟ ਨੇ, ਬਰੀਕ ਪ੍ਰਿੰਟ ਦੇ ਵਿੱਚ। ਤੇ ਉਸ ਤੋਂ ਬਾਅਦ ਇਹਦੇ ਵਿੱਚ ਦੋ ਕਲਰ ਹੋਰ ਹੈਗੇ ਅਵੇਲੇਬਲ ਆਪਣੇ ਕੋਲ। ਇੱਕ ਇਹ ਵਾਲਾ ਕਲਰ ਹੈ ਜੀ ਤੇ ਇੱਕ ਕਲਰ ਆ ਗਿਆ ਜੀ ਮਹਿੰਦੀ ਗ੍ਰੀਨ ਜਾਂ ਪੈਰਟ ਗ੍ਰੀਨ ਜਿਹਾ ਕਹਿ ਸਕਦੇ ਹਾਂਗੇ ਆਪਾਂ ਇਹਨੂੰ। ਬਹੁਤ ਸੋਹਣਾ ਜਿਹਾ ਕਲਰ ਹੈ, ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗੇ, ਬਟ ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ ਜੀ ਸਮਰ ਦੇ ਅਕੋਰਡਿੰਗ ਹੀ। ਤੇ ਨੈਕਸਟ ਇਹ ਵਾਲਾ ਡਿਜ਼ਾਈਨ ਪ੍ਰਿੰਟ ਆ ਗਿਆ। ਇਹਦੇ ਵਿੱਚ ਵੀ ਬਹੁਤ ਸੋਹਣਾ ਜਿਹਾ ਕਲਰ ਹੈਗਾ ਤੇ ਇਹਦੇ ਕਲਰ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਇਹਦੇ ਕਲਰ ਇਹ ਵਾਲੇ ਆਏ ਆ ਜੀ। ਬਹੁਤ ਸੋਹਣਾ ਨਵਾਂ ਜਿਹਾ ਫਰੋਜੀ ਸ਼ੇਡ ਹੈਗਾ ਤੇ ਗ੍ਰੇ ਸ਼ੇਡ, ਲਾਈਟ ਡਾਰਕ ਹਰ ਤਰ੍ਹਾਂ ਦਾ ਚਾਰਟ ਆਪਣੇ ਕੋਲ ਹੈਗਾ ਜੀ। ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ 9253115036 ਦੇ ਉੱਤੇ। ਤੇ ਨੈਕਸਟ ਪ੍ਰਿੰਟ ਦੇਖੋ ਕਿੰਨਾ ਪਿਆਰਾ ਜਿਹਾ ਆਇਆ ਹੈਗਾ। ਇਹ ਆਪਾਂ ਨੂੰ ਪਹਿਲਾਂ ਤਿੰਨ ਚਾਰ ਕਲਰ ਆਏ ਸੀ, ਬਟ ਹੁਣ ਆਪਣੇ ਕੋਲੇ ਸਿਰਫ ਦੋ ਹੀ ਕਲਰ ਆਏ ਹੈ।
ਦੇਖੋ ਜੀ, ਫਿਰੋਜ਼ੀ ਐਂਡ ਮਸਟਰਡ। ਤੇ ਅੱਜ ਵਾਲੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1000, 1000 ਪ੍ਰਾਈਸ ਰਹੂਗਾ ਜੀ ਅੱਜ ਵਾਲੇ ਸੂਟਾਂ ਦਾ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ 9253115036। ਇੱਕ ਭੈਣਾਂ ਨੂੰ ਇਹ ਰਿਕੁਐਸਟ ਹੈ ਕਿ ਅੱਧੇ ਘੰਟੇ ਤੋਂ ਵੱਧ ਅਸੀਂ ਹੋਲਡ ਨਹੀਂ ਰੱਖਾਂਗੇ ਕਿਸੇ ਦਾ ਸੂਟ, ਉਸ ਤੋਂ ਬਾਅਦ ਪੇਮੈਂਟ ਦਾ ਕੋਈ ਉਹ ਨਹੀਂ ਹੈਗਾ ਜੀ। ਤੁਸੀਂ ਅੱਧੇ ਘੰਟੇ ਦੇ ਅੰਦਰ ਅੰਦਰ ਪੇਮੈਂਟ ਕਰਕੇ ਆਪਣਾ ਸੂਟ ਹੈ ਜਿਹੜਾ ਉਹ ਪਰਚੇਸ ਕਰ ਸਕਦੇ ਹੋ ਸਾਡੇ ਕੋਲੋਂ। Thank you ਜੀ।